Ayushman ji, hello, how are you?
I'm fine.
Fine, all good?
Good, yeah, no problem.
Treatment satisfied?
Yes, they are good. They are satisfied. They are treating me well.
Okay,
Everybody's good with me. I'm okay.
all good.
Yeah, but today we went to the hospital.
Oh, doctor, yes, yes, yes.
The doctor is not around.
Doctor Raman Singla, yeah, operate to your legs.
Yeah, they said tomorrow. Yeah. But these guys here, they're all good with me.
All good.
Yeah, this guy and every staff, good.
Thank yes, yes. Thank you, thank you, thank you very much.
I appreciate so much. Thank you.
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਆਯੁਸ਼ਮਾਨਾ ਦਾ ਵੀ ਟ੍ਰੀਟਮੈਂਟ ਚੱਲਦਾ। West Africa ਤੋਂ ਆਇਆ ਇਹ ਵੀਰ, Bombay ਇਲਾਜ ਕਰਾਉਣ ਲਈ ਆਇਆ ਸੀ। ਉੱਥੋਂ ਆਨਲਾਈਨ ਹੀ ਹਸਪੀਟਲ ਦੇ ਬਾਰੇ 'ਚ ਇਹਨਾਂ ਨੇ ਗੱਲਬਾਤ ਕਰਕੇ ਉੱਥੇ ਐਡਮਿਟ ਹੋ ਗਿਆ ਆ ਕੇ Bombay ਦੇ ਵਿੱਚ, ਤੇ Bombay ਹਸਪਤਾਲ ਵਾਲਿਆਂ ਨੇ ਪੱਚੀ ਲੱਖ ਰੁਪਇਆ ਇਹਦਾ ਖਰਚਾ ਕਰਾਤਾ ਵਿਚਾਰੇ ਦਾ, ਪੱਚੀ ਲੱਖ ਰੁਪਇਆ। ਸਿਰਫ ਇੱਕ ਪੱਚੀ ਹਜ਼ਾਰ ਰੁਪਇਆ ਬਚਿਆ ਸੀ, ਉਹ ਵੀ ਇਹਨੇ ਕਿਤੇ ਅੰਦਰ ਲੁਕੋ ਕੇ ਰੱਖਿਆ ਸੀ ਆਪਣੇ ਕੱਪੜਿਆਂ ਦੇ ਵਿੱਚ ਵੀ ਇਨ- ਵਾਪਸ ਇੰਡੀਆ ਤੋਂ ਮੈਂ ਟਿਕਟ ਲੈ ਕੇ West Africa ਚਲੇ ਜਾਊਂ ਅਖੀਰ ਤੇ, ਜੇ ਮੇਰਾ ਕੋਈ ਨਹੀਂ ਹੱਲ ਹੋਊਗਾ ਤਾਂ। ਉੱਥੋਂ ਮਹਾਰਾਜ ਨੇ ਸਬੱਬ ਬਣਾਏ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਵੀਰ ਨੂੰ ਫਿਰ ਇੱਥੇ supneya da ghar ਲੈ ਕੇ ਆਏ। ਸਾਡੇ ਕੋਲੇ ਸੰਗੀਤਾ ਭੈਣ ਹੁਣੀ ਪਹੁੰਚਦਾ ਕਰਕੇ ਗਏ ਨੇ ਤੇ ਹੁਣ ਇਹਦਾ ਟ੍ਰੀਟਮੈਂਟ ਚੱਲਦਾ। ਕਹਿੰਦਾ ਮੈਂ ਸੈਟੀਸਫਾਈਡ ਆ, ਮੈਨੂੰ ਖੁਸ਼ੀ ਆ, ਇੱਥੇ ਵਧੀਆ ਇਲਾਜ ਹੋ ਰਿਹਾ। ਸਾਰੇ ਡਾਕਟਰ, ਸਾਡੀ ਟੀਮ ਸਾਰੀ ਪੂਰੀ ਪ੍ਰੋਪਰ ਕੇਅਰ ਕਰਦੀ ਹੈ ਇਹਨਾਂ ਦਾ। ਤੇ ਹੁਣ ਇਹਨਾਂ ਨੂੰ ਅੱਜ ਅੱਜ ਐਡਮਿਟ ਹੋਣਾ ਇਹਨਾਂ ਨੇ ਨਾ? ਹਾਂ, ਅੱਜ ਹੀ ਚੱਲੇ ਨੇ ਹਸਪੀਟਲ। ਡਾਕਟਰ ਦੱਸਦੇ ਆ ਵੀ ਇਹਨਾਂ ਦੇ ਸਾਰਾ ਪੈਰ ਜਿਹੜਾ ਖਰਾਬ ਹੋਇਆ ਹੋਇਆ ਉਹ ਸਾਫ਼ ਕਰਨਗੇ, ਕਲੀਨਿੰਗ ਕਰਨਗੇ, ਕਿਉਂਕਿ ਵਿੱਚੋਂ ਪੈਰ ਗਲ ਗਿਆ। ਤਿੰਨ ਥਾਵਾਂ ਤੋਂ ਫ੍ਰੈਕਚਰ ਆ, ਹਨਾ? ਤਿੰਨ ਥਾਵਾਂ ਤੋਂ ਫ੍ਰੈਕਚਰ ਆ ਡਾਕਟਰ ਸਾਹਿਬ? ਤਿੰਨ ਥਾਵਾਂ ਤੋਂ ਫ੍ਰੈਕਚਰ ਆ। ਡਾਕਟਰ ਰਮਨ ਸਿੰਗਲਾ ਨੇ ਜਿਹੜੇ ਸਾਡੇ ਆਰਥੋ ਦੇ, ਉਹ ਦੇਖਦੇ ਨੇ ਇਹਨਾਂ ਨੂੰ। ਹੁਣ ਅੱਜ ਉੱਥੇ ਹੀ ਉਹਨਾਂ ਦੇ ਅੰਡਰ ਚੱਲੇ। ਕਰਿਓ ਅਰਦਾਸ, ਇਹ ਪਰਦੇਸੀ ਇੱਥੇ ਬੜੀ ਉਮੀਦ ਲੈ ਕੇ ਆਇਆ, ਬੜੀ ਆਸ ਲੈ ਕੇ ਆਇਆ, ਠੀਕ ਹੋ ਕੇ ਜਾਵੇ ਘਰੇ, ਆਪਣੇ ਬੱਚਿਆਂ 'ਚ ਜਾਵੇ। ਇਹਦੇ ਬੱਚੇ ਆ, How much children, your children?
I have three daughters.
Daughter?
Three.
Three daughters, okay.
Yeah.
ਤਿੰਨ ਕੁੜੀਆਂ ਦਾ ਬਾਪ ਆ ਤੇ ਆਪਣੇ ਵਾਂਗੂ ਤਾਂ ਨਹੀਂ ਵੀ ਵਿਚਾਰਾ ਤਿੰਨ ਕੁੜੀਆਂ ਦਾ ਬਾਪ ਆ। ਕੁੜੀਆਂ ਮਤਲਬ ਮੁੰਡਿਆਂ ਤੋਂ ਘੱਟ ਆ ਕਿਸੇ ਤੋਂ, ਪਰ ਬਸ ਇਹ ਠੀਕ ਹੋ ਜਾਵੇ ਜਲਦੀ ਜਲਦੀ। ਖਵਾਰੇ ਪੁੱਤ, ਇਹਦਾ ਫੂਡ ਆ ਗਿਆ। ਜਿਵੇਂ ਫੂਡ ਵੀ ਅਸੀਂ ਹੁਣ ਪ੍ਰੋਪਰ ਹਸਪੀਟਲ ਵਾਸਤੇ ਅਲੱਗ ਤੋਂ ਤਿਆਰ ਕਰਵਾਉਂਦੇ ਆ ਵਧੀਆ ਤਰੀਕੇ ਨਾਲ, ਹਾਈਜੀਨ। ਸਾਡੇ ਡਾਈਟੀਸ਼ੀਅਨ ਡਾਕਟਰ ਨੇ ਜਿਹੜੇ ਮੈਡਮ ਹੈ ਹਨਾ, ਉਹ ਬਹੁਤ ਵਧੀਆ ਪ੍ਰੈਪਰੇਸ਼ਨ ਵਗੈਰਾ ਪ੍ਰੋਪਰ ਕਰਵਾਉਂਦੇ ਨੇ ਵੀ ਹਸਪੀਟਲ ਦਾ ਫੂਡ ਆ ਜਿਹੜਾ ਵਧੀਆ ਹੋਵੇ। ਇੱਧਰ ਵੀ ਜਿਵੇਂ ਸਾਡੀਆਂ ਕੇਅਰ ਟੇਕਰ ਭੈਣਾਂ ਲੱਗੀਆਂ ਹੋਈਆਂ, ਜਿੰਨੇ ਵੀ ਸਾਡੇ ਫੀਮੇਲ ਮੈਂਬਰ ਨੇ, ਕਿਸੇ ਨੂੰ ਫੂਡ ਦੇਣਾ ਵਾ, ਕਿਸੇ ਦੇ ਕੱਪੜੇ ਚੇਂਜ ਕਰਾਉਣੇ ਆ, ਕਿਸੇ ਦੇ ਨਹੁੰ ਕੱਟਣੇ ਆ, ਕਿਸੇ ਦੇ ਵਾਲ ਬਣਾਉਣੇ ਆ, ਤੇ ਮੇਲ ਪਰਸਨ ਨੇ ਉਹਨਾਂ ਨੂੰ ਵੀ, ਜਿਵੇਂ ਮੇਲ ਵਲੰਟੀਅਰ ਨੇ ਸਾਡੇ ਆ ਜੀਡੀਏ ਸਟਾਫ ਲੱਗਿਆ ਹੋਇਆ ਵਾ, ਇਹ ਵੀ ਸਾਰਾ ਦਿਨ ਹੁਣ ਜਿਵੇਂ ਧਿਆਨ ਰੱਖਦੇ ਨੇ ਵੀ ਕੋਈ ਕਿਸੇ ਨੂੰ ਜ਼ਰੂਰਤ ਹੈ, ਕਿਸੇ ਦਾ ਡਾਈਪਰ ਬਦਲਣ ਵਾਲਾ, ਕਿਸੇ ਨੇ ਟਾਇਲਟ ਵਿੱਚ ਕਰ ਲਈ ਹੈ, ਕਿਸੇ ਨੇ ਵਾਸ਼ਰੂਮ ਵਿੱਚ ਕਰ ਲਿਆ ਵਾ। ਤੇ ਹੁਣ ਬਾਪੂ ਗੋਪਾਲ ਚਾਰ ਪੰਜ ਦਿਨਾਂ ਤੋਂ ਇੱਥੇ ਸੀ, ਨਹੁੰ ਕੱਟਣ ਵਾਲੇ ਸੀਗੇ, ਉਹ ਨਹੁੰ ਕੱਟੀ ਜਾਂਦਾ ਮੁੰਡਾ। ਇੱਦਾਂ ਯਾਨੀ ਕਿ ਸਾਰਾ ਸਾਡੇ ਹਸਪੀਟਲ ਦਾ ਸਟਾਫ ਪ੍ਰੋਪਰ, ਅਸੀਂ ਇੱਥੇ ਇੱਕ ਵੀ ਰੁਪਈਏ ਦੀ ਕੋਈ ਬਿੱਲ ਪਰਚੀ ਨਹੀਂ ਕੱਟੀ ਜਾਂਦੀ ਕਿਸੇ ਦੀ ਵੀ, ਤੇ ਪ੍ਰੋਪਰ ਇੱਕ ਵਧੀਆ ਹਸਪੀਟਲ, ਛੋਟਾ ਜਿਹਾ ਹੀ ਹੈ ਸਾਡਾ ਹਸਪੀਟਲ ਤਾਂ, ਵੀਹ ਪੱਚੀ ਬੈੱਡ ਲੱਗਦੇ ਆ ਇੱਥੇ ਥੱਲੇ ਤੇ ਅੱਠ ਬੈੱਡ ਦਾ ਆਈ ਸੀ ਯੂ ਆ ਸਾਡਾ ਨਿੱਕਾ ਜਿਹਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਹਰ ਫੈਸਿਲਿਟੀ ਇੱਥੇ ਜਿਹੜੀ ਦਿੱਤੀ ਜਾ ਸਕੇ ਜਿਹੜੀ ਮਰੀਜ਼ਾਂ ਨੂੰ ਲੋੜ ਆ। ਮੇਰੇ ਮਾਤਾ ਜੀ, ਮਾਤਾ ਸੁਦਰਸ਼ਨ ਕੌਰ ਜੀ ਵੀ ਸਾਡੇ ਨਾਲ ਰਹਿੰਦੇ ਨੇ ਸਾਰਾ ਦਿਨ। ਹਸਪਤਾਲਾਂ 'ਚ ਮਰੀਜ਼ ਦੇ ਗੇੜਾ ਮਾਰਨਾ, ਉਹਨਾਂ ਨੂੰ ਮਿਲਣਾ, ਉੱਧਰ ਬੀਬੀਆਂ ਕੋਲੇ ਉਹਨਾਂ ਨੂੰ ਮਿਲਣਾ, ਗੇੜਾ ਮਾਰਨਾ, ਸਾਰਿਆਂ ਦਾ ਖਿਆਲ ਰੱਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।